ਅਕਤਾਰ ਸਿੰਘ ਜੀ ਸਲੋ ਦਿੱਤਾ ਅਕਤਾਰ ਜੀ ਦੇ ਦੇਖੋ ਜੀ ਤੁਹਾਡੇ ਕੀ ਲੱਗਦਾ ਰੱਪਾ ਜਿਹਾ ਸੀ ਜੀ ਨਾਮ ਕੀ ਉਹੰਦਰ ਜੀ ਸੀ ਤੁਸੀਂ ਕਹਿੰਦੇ ਸੀ ਬਹੁਤ ਲੱਖ ਬੱਚਾ ਸੀ ਸਾਡਾ ਘਟੜ ਟਰਮੀਨਾ ਪਹਲਾਉਣ ਨੂੰ ਚੰਨ ਬਾਤੇ ਗਈ ਸੀ ਸਾਰੇ ਖੁਸ਼ੀ ਖੁਸ਼ੀ ਛੱਡ ਕੇ ਤੇ ਕੱਲ ਸਾਨੂੰ ਜੇ ਕੋਈ ਪਤਾ ਲੱਗਿਆ ਸਰ ਸਰ ਭਾ ਕੇ ਦੁਕਾਨੇ ਕਦੇ ਨਾਲ ਸਰ ਤੇ ਪਈ ਤੁਹਾਡੇ ਪਰ ਮਾਰੂ ਪਰ ਕਟਾ ਪਿਆ ਆਖਰੀ ਵਾਰੀ ਕਦੋਂ ਗੱਲ ਹੋਈ ਆ ਤੁਹਾਡੀ ਮੇਰੀ ਇਹ ਪਰ ਵਾਲਾ ਤੇ ਇੱਕ ਦੋ ਪਹਿਲਾਂ ਉਹ ਰੌਣ ਤੋਂ ਪਹਿਲਾਂ ਹੋਈ ਕੁਛ ਜਿਹਾ ਉਸਮੇ ਡਰ ਜਾ ਬਹੁਤ ਕੋਸਤੇ ਕੋਈ ਤੱਕ ਨਹੀਂ ਪਹੁੰਚੀ ਕੰਬਦੇ ਜਾ ਰਿਹਾ ਸੀਗਾ ਕੰਬਦੇ ਜਾਂਦੇ ਜਾ ਰੋਡ ਕਰਾਸ ਕਰਨ ਲੱਗਿਆ ਗੱਡੇ ਦੀ ਲਪੇੜ ਤੇ ਵਿੱਚ ਆ ਗਿਆ ਇਧੀਆਂ ਉਹ ਡੱਡਵਾੜੀ ਤੇ ਫੋਟੋ ਵੀ ਪੇਚੀਆਂ ਨੇ ਉਹਨਾਂ ਦੇ ਸਰਕਾਰ ਨੇ ਕੀ ਪਿਲ ਕਰਨਾ ਚਾਹੁੰਦਾ ਕਿ ਜਿਹੜੇ ਉਹਦਾ ਪ੍ਰੋਸੈਸਿੰਗ ਆ ਬੋਡੀ ਲੈ ਹੰਦਾ ਬੋਡੀ ਲੈ ਹੰਦਾ ਕਿ ਕਲੀਅਰ ਕੀਤੀ ਹੋਈ ਅਸੀਂ ਇਹ ਕਹਿ ਰਹੇ ਹਾਂ ਵੀ ਸਾਡਾ ਬੱਚਾ ਸਾਡੇ ਕੋਲ ਆ ਚੁੱਕਾ ਅਸੀਂ ਅਰੇ ਪਿੱਛੇ ਦਾ ਮੋਢੇ ਸੀ ਸਰਕਾਰ ਦੇ ਪਿਲ ਕਤ ਕਿ ਸਾਡੇ ਪਿੱਛੇ ਦਾ ਸੀ ਮੋਢੇ ਸੀ ਕਾਰਨ ਆਈ ਹੋਈ ਆ ਇਹ ਕੰਮ ਤੇ ਜਾ ਰਿਹਾ ਤੇ ਪਿੱਛੋਂ ਗੱਡੀ ਨੇ ਫੇਟ ਮਾਰੀ ਨੇ ਕਿੰਨੇ ਵਿਚਾਰੇ ਪਹਿਲਾਂ ਵਿਆਹ ਸੀ ਡੇਢ ਮਹੀਨਾ ਹੋ ਗਿਆ ਜੀ ਉਮਰ ਕਿੰਨੀ ਕੀਤੀ ਬੱਚੀ ਦੀ ਉਮਰ 23 ਸਾਲ ਦੇ ਲਗਭਗ ਤੁਹਾਡਾ ਕੀ ਲੱਗਦਾ ਮੇਰਾ ਭਤੀਜਾ ਜੀ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦਾ ਜਿਹੜਾ ਉਹਨਾਂ ਨੂੰ ਬਾਡੀ ਲਿਆਉਣ ਦੇ ਵਿੱਚ ਪ੍ਰੋਸੈਸਸਸ ਮੈਂ ਕਹਿੰਦਾ ਜੀ ਸਾਡੀ ਮਦਦ ਕੀਤੀ ਜਾਵੇ ਲਾਸਟ ਟਾਈਮ ਕਦੋਂ ਦਾ ਫੋਨ ਵਗੈਰਾ ਕਦੋਂ ਗੱਲ ਹੋਈ ਇੱਕ ਦਿਨ ਪਹਿਲਾਂ ਹੋਈ ਹੈ ਜੀ ਕੀ ਕਹਿੰਦਾ ਸੀ ਕੁਛ ਸੀਗਾ ਬਾਹਰ ਨਹੀਂ ਬਾਕੀ ਤਾਂ ਠੀਕ ਠਾਕ ਬੋਲਿਆ ਜੀ ਉਹ ਕੋਈ ਗੱਲ ਬਾਤ ਨਹੀਂ ਜੀ ਹਾਂ ਜੀ ਕੌਣ ਕੌਣ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਦੋ ਭਤੀਜੇ ਦੀ ਇੱਕ ਭਤੀਜਾ ਬਾਹਰ ਚਲ ਗਿਆ ਤੇ ਇੱਕ ਇੱਥੇ ਆਈ ਦੂਜਾ ਉਹ ਕਿਹੜੀ ਕੰਟਰੀ ਚ ਉਹ ਤਾਂ ਹੀ ਖੇਤੀਬਾੜੀ ਕਰਦਾ ਹੀ ਅੱਛਾ ਹਾਂਜੀ ਇਹ ਕਿੰਨਾ ਸਮਾਂ ਪਹਿਲਾਂ ਗਿਆ ਇੱਕ ਡੇਢ ਕਿ ਮਹੀਨੇ ਦੇ ਲਗਭਗ ਜੀ ਅੱਛਾ ਹਾਂਜੀ ਪਰਿਵਾਰ ਚ ਕੌਣ ਕੋਣ ਹੈ ਦੋ ਭਰਾ ਸੀ ਜਿਹੜੇ ਹੋਰ ਕੋਣ ਕੜਤ ਪਰਿਵਾਰ ਦੇ ਇੱਕ ਡੈਡੀ ਆ ਇੱਕ ਇਹਦਾ ਇੱਕ ਮੰਮੀ ਆ ਇੱਕ ਭਰਾ ਜੀ ਦੀ ਬੋਡੀ ਵਗੈਰਾ ਕਭ ਹ ਤੱਕ ਮੈਂ ਤਾਂ ਕਹਾਂ ਸਰਕਾਰ ਛੇਤੀ ਤੋਂ ਛੇਤੀ ਸਾਡੀ ਮਦਦ ਕਰੀ ਜਾਵੇ ਹਾਂਜੀ ਮੈਂ ਸਾਫਕਾ ਸਰਪੰਚ ਲੋਬੀ ਸਾਡੇ ਪਿੰਡ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਜਿਹੜੀ ਪਿੰਡ ਚ ਬਹੁਤ ਹੀ ਸਾਡੇ ਪਿੰਡ ਦੀ ਸੋਗ ਦੀ ਲਹਿਰ ਹੈ ਜੀ ਇਹ ਨੌਜਵਾਨ ਮੁੰਡਾ ਸਾਡਾ ਡੇਢ ਮਹੀਨਾ ਪਹਿਲਾਂ ਇਟਲੀ ਗਿਆ ਸੀਗਾ ਜੀ ਤੇ ਜਦੋਂ ਇਟਲੀ ਤੇ ਆਪਣੇ ਕੰਮ ਲਈ ਸਵੇਰੇ ਸਾਈਕਲ ਤੇ ਜਾ ਰਿਹਾ ਸੀਗਾ ਇੱਕ ਤੇਜ਼ ਰਫਤਾਰ ਗੱਡੀ ਨਾਲ ਐਕਸੀਡੈਂਟ ਦੇ ਵਿੱਚ ਦੀ ਮੌਕੇ ਤੇ ਮੌਤ ਹੋ ਗਈ ਉਹ ਵੀਰੋ ਜਿਹੜੀ ਤਲਾਸ਼ ਗਿਆ ਸੀ ਜੀ ਹਾਂਜੀ ਆਪਣੇ ਘਰੋਂ ਇਥੋਂ ਕੰਮ ਕਰਨ ਵਾਸਤੇ ਗਿਆ ਸੀਗਾ ਜਮੀਨ ਘਾਟੂਣ ਕਰਕੇ ਬਾਹਰ ਜਾ ਕੇ ਮਿਹਨਤ ਕਰਾਂ ਤੇ ਆਪਣੇ ਪਰਿਵਾਰ ਨੂੰ ਸੱਟ ਕਰਾਂ ਜੀ ਵੀ ਪਰ ਡੇਢ ਮਹੀਨੇ ਵਿੱਚ ਹੀ ਵਿਚਾਰੇ ਦੀ ਮੌਤ ਹੋ ਗਈ ਜੀ ਅਸੀਂ ਸਰਕਾਰ ਨੂੰ ਕੀ ਕੀ ਕਹਤਾ ਮੈਂ ਕਿ ਉਹਨਾਂ ਜਿਹੜੀ ਉਹਨਾਂ ਦੀ ਡੈੱਡ ਬੋਡੀ ਆ ਅਸੀਂ ਪੰਜਾਬ ਸਰਕਾਰ ਕੋਲ ਬੇਨਤੀ ਕਰਦੇ ਆ ਅਪੀਲ ਕਰਦੇ ਆ ਕਿ ਜਿਹੜੀ ਮੁੰਡੇ ਦੀ ਇਹ ਡੈੱਡ ਬੋਡੀ ਹੈ ਜੀ ਤੇ ਉਹਨੂੰ ਪੰਜਾਬ ਲਿਆਉਣ ਵਿੱਚ ਸਾਡੀ ਸਰਕਾਰ ਬਹੁਤ ਮਦਦ ਕਰੇ ਵੀ ਜਲਦੀ ਤੋਂ ਜਲਦੀ ਡੈੱਡ ਬੋਡੀ ਸਾਡੇ ਕੋਲ ਉੱਥੇ ਪਹੁੰਚੇ ਜੀ ਤੇ ਉਹਦਾ ਜਿਹੜਾ ਅੰਤਿਮ ਸੰਸਕਾਰ ਆ ਉਹ ਟਾਈਮ ਸਰ ਹੋ ਸਕੇ ਜੀ ਹੋਇਆ ਕਦੋਂ ਆ ਇਹ ਵੀ ਜੀ ਕੱਲ 12:00 ਵਜੇ ਦਾ ਇਟਲੀ ਦੇ ਵਿੱਚ ਹੋਇਆ ਜੀ ਤੇ ਸਾਨੂੰ ਇੱਥੇ 4:00 ਵਜੇ ਪਤਾ ਲੱਗਿਆ ਜੀ ਵੀ ਇਹ ਦਰਘਟਨਾ ਹੋ ਗਈ ਉੱਥੇ ਉਹਦੀ ਮੌਕੇ ਤੇ ਮੌਤ ਹੋ ਗਈ ਜੀ